Hello everyone, ਮੈਂ ਆਸ਼ੀ ਮਿੱਤਲ arora classes ਇਸ ਆਨਲਾਈਨ ਪਲੇਟਫਾਰਮ ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਯਾਰ ਅੱਜ ਤੁਹਾਡੇ ਲਈ ਇੱਕ ਬੜੀ ਵਧੀਆ ਇਨਫੋਰਮੇਸ਼ਨ ਲੈ ਕੇ ਆਇਆ, ਠੀਕ ਹੈ, ਤੇ ਨਾਲ ਹੀ arora classes ਉਹਦੇ ਲਈ ਤੁਹਾਡੇ ਲਈ ਕੀ ਕਰ ਰਿਹਾ ਉਹਦੇ ਉੱਪਰ ਵੀ ਅੱਜ ਆਪਾਂ ਗੱਲ ਕਰਾਂਗੇ। ਯਾਦ ਰੱਖਿਓ, ਪਹਿਲਾਂ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਜਿਹਨੂੰ ਵਧੀਆ ਲੱਗੇ ਉਹ ਸ਼ੇਅਰ ਕਰ ਦਿਓ, ਨਹੀਂ ਵਧੀਆ ਲੱਗੇ ਤਾਂ ਚੁੱਪ ਕਰਕੇ ਇਹਨੂੰ ਡਿਲੀਟ ਕਰ ਦਿਓ। ਆਪਦੀ ਵੀਡੀਓ ਨੂੰ ਲਾਈਕ ਕਰਨ ਦੀ ਵੀ ਲੋੜ ਨਹੀਂ, ਜੇ ਚੰਗੀ ਲੱਗੇ ਤਾਂ ਭਾਈ ਲਾਈਕ ਕਰ ਦਿਓ। ਕਿਉਂ? ਕਿਉਂਕਿ ਦੇਖੋ, ਹੁਣ ਮੈਂ ਟਾਈਮ ਟੂ ਟਾਈਮ ਅਪਡੇਟ ਰੱਖ ਰਿਹਾ, ਕਿਸੇ ਵੀ ਤਰ੍ਹਾਂ ਦੀ ਕੋਈ ਸਟੇਟ ਵਿੰਗ ਦੇ ਵਿੱਚ ਹੈ, ਟੀਚਿੰਗ ਵਿੰਗ ਦੇ ਵਿੱਚ ਹੈ, ਪੀਐਸਪੀਸੀਐਲ ਦੇ ਵਿੱਚ ਹੈ, ਹਰ ਤਰ੍ਹਾਂ ਦੀ ਪ੍ਰੋਪਰ ਅਪਡੇਸ਼ਨ ਤੁਹਾਡੇ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਲਈ ਹੈ। ਤਾਂ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਊਂਗਾ ਤੇ ਨਾਲ ਤੁਹਾਨੂੰ ਪ੍ਰੋਸੈਸ ਵੀ ਦੱਸੂੰਗਾ। ਇਸ ਵੀਡੀਓ ਨੂੰ ਐਂਡ ਤੱਕ ਦੱਸਿਓ, ਤੁਹਾਨੂੰ ਪ੍ਰੋਸੈਸ ਵੀ ਦੱਸੂੰਗਾ ਕਿ ਆਪਾਂ ਕਿਸ ਤਰੀਕੇ ਨਾਲ ਇਹਨਾਂ ਵੈਕੈਂਸੀਜ਼ ਨੂੰ ਪਾਰ ਕਰ ਸਕਦੇ ਹਾਂ। ਕਿਉਂਕਿ ਦੇਖੋ, ਯਾਦ ਰੱਖਿਓ, ਦੋ ਹਜ਼ਾਰ ਪੱਚੀ ਜਿਹੜਾ ਹੈਗਾ ਇਹ ਵੈਕੈਂਸੀ ਈਅਰ, ਮੈਂ ਤਾਂ ਕਹਿੰਦਾ ਇਹਨੂੰ ਸ਼ੋ ਇਹਨੂੰ ਇਹਨੂੰ ਜਿਹੜਾ ਹੈਗਾ ਘੋਸ਼ਿਤ ਕਰ ਦਿਓ ਵੈਕੈਂਸੀ ਈਅਰ, ਕਿਉਂਕਿ ਬਹੁਤ ਬਲਕ ਦੇ ਵਿੱਚ ਵੈਕੈਂਸੀਜ਼ ਆਉਣ ਵਾਲੀਆਂ, ਕਿਉਂਕਿ ਇਲੈਕਸ਼ਨ ਹੈ। ਤਾਂ ਹੁਣ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਸੀਰੀਅਸ ਹੋ ਚੁੱਕੀ ਹੈ। ਸਾਡੇ ਸੀਐਮ ਸ਼੍ਰੀ ਭਗਵੰਤ ਮਾਨ ਸਿੰਘ ਭਗਵੰਤ ਮਾਨ ਜੀ ਇਹ ਵੀ ਜਿਹੜੇ ਹੈਗੇ ਆ ਸੀਰੀਅਸ ਹੋ ਚੁੱਕੇ ਨੇ, ਤਾਂ ਇਹਨਾਂ ਨੂੰ ਵੈਕੈਂਸੀਜ਼ ਦੇਣੀ ਪਏਗੀ। ਜਿਹੜਾ ਹੁਣ ਲੱਗ ਗਿਆ ਦੋ ਹਜ਼ਾਰ ਪੱਚੀ ਦੋ ਹਜ਼ਾਰ ਛੱਬੀ ਵੀ ਜਿਹੜਾ ਲੱਗ ਗਿਆ ਸੋ ਲੱਗ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ। ਤਾਂ ਮਤਲਬ ਹੁਣ ਵੈਕੈਂਸੀਜ਼ ਦਾ ਈਅਰ, ਤਾਂ ਹੁਣ ਲਾਈਫ ਦੇ ਵਿੱਚ ਸੀਰੀਅਸ ਹੋਣ ਦਾ ਈਅਰ ਹੈ। ਹੁਣ ਆਪਦੇ ਜੌਬ ਦੇ ਸੁਪਨੇ ਨੂੰ, ਆਪਦੇ ਸਰਕਾਰੀ ਜੌਬ ਦੇ ਸੁਪਨੇ ਨੂੰ ਜਿਹੜਾ ਹੈਗਾ ਸਾਕਾਰ ਕਰਨ ਦਾ ਈਅਰ ਹੈਗਾ। ਤਾਂ ਯਾਰ ਆਪਣੀ ਸਰਕਾਰੀ ਨੌਕਰੀ ਨੂੰ ਸਾਕਾਰ ਕਰੋ। ਕਿਹਦੇ ਨਾਲ ਜੁੜ ਕੇ? arora classes, ਕਿਉਂਕਿ ਪੰਜਾਬ ਵਿੱਚ ਸਭ ਤੋਂ ਜ਼ਿਆਦਾ ਰਿਜ਼ਲਟ ਦੇਣ ਵਾਲਾ ਜਿਹੜਾ ਇੰਸਟੀਚਿਊਟ ਹੈ ਉਹ ਕੌਣ ਹੈ? arora classes. ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜੋ ਵੀ ਵੈਕੈਂਸੀਜ਼ ਨਿਕਲਣਗੀਆਂ, ਕੋਈ ਵੀ ਵੈਕੈਂਸੀਜ਼ ਹੋਣ, ਚਾਹੇ ਉਹ ਪੰਜਾਬ ਪੁਲਿਸ, ਪੰਜਾਬ ਕਾਂਸਟੇਬਲ ਸਤਾਰਾਂ ਸੌ ਛਿਆਲੀ ਦੀ ਹੋਵੇ ਜਾਂ ਅਪਕਮਿੰਗ ਵੈਕੈਂਸੀਜ਼ ਜਿਹੜੀ ਪਟਵਾਰੀ ਦੀ ਕਹਿ ਰਹੇ ਆ ਇੱਕ ਹਜ਼ਾਰ ਵੈਕੈਂਸੀਜ਼ ਪਲੱਸ ਆ ਰਹੀ ਹੈ ਉਹ ਵੈਕੈਂਸੀ ਹੋਵੇ, ਚਾਹੇ ਉਹ ਟੀਚਿੰਗ ਦੀ vacancy, master cadre, E T T cadre ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵੈਕੈਂਸੀ, ਏ ਐਲ ਐਮ ਦੀ ਵੈਕੈਂਸੀ, ਕੋਈ ਵੀ ਵੈਕੈਂਸੀ ਜਿਹੜੀ ਪੰਜਾਬ 'ਚ ਨਿਕਲੂਗੀ, ਉਹ ਸਭ ਤੋਂ ਜ਼ਿਆਦਾ ਰਿਜ਼ਲਟ ਦੇਣ ਵਾਲਾ ਇੰਸਟੀਚਿਊਟ ਹਰ ਵਾਰ ਦੀ ਤਰ੍ਹਾਂ arora classes ਹੀ ਬਣੇਗਾ। ਤੇ ਹੁਣ ਤਾਂ ਇੱਕ ਨਵਾਂ ਪਲਾਨ ਵੀ ਚੱਲ ਪਿਆ, ਡੇਲੀ ਕਲਾਸ ਡੇਲੀ ਟੈਸਟ, ਠੀਕ ਹੈ, ਡੇਲੀ ਕਲਾਸ ਡੇਲੀ ਟੈਸਟ ਤੇ ਡੇਲੀ ਰਿਵੀਜ਼ਨ। ਮਤਲਬ ਹੁਣ ਜਿਹੜੇ ਬੱਚੇ ਜਿਹੜੇ ਬੱਚੇ ਪਹਿਲਾਂ ਕੋਈ ਕਿਸੇ ਵੀ ਕਾਰਨ ਕਰਕੇ ਪ੍ਰੈਕਟਿਸ ਨਹੀਂ ਕਰ ਪਾਉਂਦੇ ਸੀ, ਐਮਸੀਕਿਊਜ਼ ਦੀ ਕਮੀ ਰਹਿ ਜਾਂਦੀ ਸੀ, ਰਿਵੀਜ਼ਨ ਨਹੀਂ ਹੋ ਪਾਉਂਦੀ ਸੀ, ਡਾਊਟਸ ਰਹਿ ਜਾਂਦੇ ਸੀਗੇ, ਤਾਂ ਹੁਣ ਉਹ ਡਾਊਟਸ ਵੀ ਖਤਮ ਕਰ ਦਿੱਤੇ ਜਾਣਗੇ। ਪਰ ਯਾਦ ਰੱਖਿਓ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬੈਚ ਜੇ ਤੁਹਾਡਾ ਮਨ ਕਰਦਾ, ਦੇਖੋ ਅਸੀਂ ਤੁਹਾਨੂੰ ਬੈਚ ਲੈਣ ਦੇ ਲਈ ਨਹੀਂ ਕਹਿ ਰਹੇ, ਅੱਜ ਮੈਂ ਤੁਹਾਨੂੰ ਬੈਚ ਵਾਸਤੇ ਨਹੀਂ ਕਹਿ ਰਿਹਾ, ਪਰ ਮੈਂ ਇਹ ਜ਼ਰੂਰ ਕਹਿ ਰਿਹਾ ਕਿ ਜੇਕਰ ਤੁਸੀਂ ਬੈਚ ਲੈਣਾ ਤਾਂ ਆਪਣਾ ਇੱਕੋ ਇੱਕ ਕੋਡ ਯੂਜ਼ ਕਰਨਾ ਹੈ ਏ ਸੀ ਸੱਤ ਸੌ ਬਿਆਲੀ। ਪੰਜਾਬ ਸਟੇਟ ਦੇ ਹਰ ਇੱਕ ਬੈਚ ਉੱਪਰ ਮੈਕਸਿਮਮ ਡਿਸਕਾਊਂਟ, ਜਿੰਨਾ ਵੀ ਸਭ ਤੋਂ ਟੌਪਿਕਸ ਟੌਪੈਸਟ ਡਿਸਕਾਊਂਟ ਹੋਏਗਾ ਉਹ ਮਿਲੇਗਾ ਕਿਹੜੇ ਕੋਡ ਦੇ ਉੱਪਰ? ਏ ਸੀ ਸੱਤ ਸੌ ਬਿਆਲੀ। ਤੇ ਨਾਲ ਹੀ ਤੁਹਾਡੇ ਲਈ ਅਸੀਂ psychology with Ashim sir, psychology with Ashim Sir, ਇਹ ਇੱਕ ਟੈਲੀਗ੍ਰਾਮ ਲੈ ਕੇ ਆਏ ਆ ਜਿਹਦੇ ਨਾਲ ਤੁਸੀਂ ਮੇਰੇ ਤੋਂ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਪ੍ਰਾਪਤ ਕਰ ਸਕਦੇ ਹੋ। ਨਾਲ ਹੀ ਤੁਹਾਨੂੰ ਐਂਡ ਤੇ ਚੈਨਲ ਹੋਰ ਦੱਸੂਗਾ ਜਿਹਦੇ ਵਿੱਚ ਤੁਸੀਂ ਡੇਲੀ ਪ੍ਰੈਕਟਿਸ ਵੀ ਕਰ ਸਕਦੇ ਹੋ, ਐਮਸੀਕਿਊਜ਼ ਦੀ ਪ੍ਰੈਕਟਿਸ ਕਰ ਸਕਦੇ ਹੋ, daily free of cost daily practice ਕਰ ਸਕਦੇ ਹੋ ਤੇ ਆਪਣੇ ਇਸ ਜੌਬ ਦੇ ਸੁਪਨੇ ਨੂੰ ਸਾਕਾਰ ਕਰ ਸਕਦੇ ਹੋ। ਪਹਿਲਾਂ ਮੈਂ ਇਨਫੋਰਮੇਸ਼ਨ ਤੁਹਾਨੂੰ ਦੱਸਣਾ ਚਾਹਾਂਗਾ ਜੋ ਜੋ ਮੇਰੇ ਤੱਕ ਗੱਲ ਆਈ ਹੈ। ਤਾਂ ਦੇਖੋ, ਆ ਇੱਕ ਜਿਹੜੀ ਹੈਗੀ ਹੈ ਰਿਪੋਰਟ ਚੱਲ ਰਹੀ ਹੈ, ਆ ਰਿਪੋਰਟ ਆ ਰਹੀ ਹੈ ਕਿ ਸਰਕਾਰ ਦੀਆਂ ਆਉਣ ਵਾਲੀਆਂ ਭਰਤੀਆਂ, ਤਾਂ ਇੱਕ ਹਜ਼ਾਰ ਇੱਕ ਪਟਵਾਰੀ ਵੈਕੈਂਸੀ, ਪਟਵਾਰੀ ਦੀ ਵੈਕੈਂਸੀ ਕਹਿ ਰਿਹਾ, ਬਾਰਾਂ ਸੌ ਪਲੱਸ ਜੇਲ੍ਹ ਵਿਭਾਗ ਦੇ ਵਿੱਚ ਕਹਿ ਰਿਹਾ ਹੈ, ਠੀਕ ਹੈ, ਟੈਕਸੇਸ਼ਨ ਵਿਭਾਗ ਦੇ ਵਿੱਚ ਚਾਰ ਸੌ ਪਲੱਸ ਵੈਕੈਂਸੀਜ਼ ਕਹਿ ਰਿਹਾ, ਆਂਗਣਵਾੜੀ ਤਿੰਨ ਹਜ਼ਾਰ ਪਲੱਸ ਕਹਿ ਰਿਹਾ ਹੈ, ਹੈਲਥ ਦੀਆਂ ਅੱਠ ਸੌ ਬਾਈ, ਪੀਟੀਆਈ ਟੀਚਰ। ਦੇਖੋ, ਪੀਟੀਆਈ ਦੇ ਵਿੱਚ ਬੀਪੀਐਡ ਨੂੰ ਐਡ ਨਹੀਂ ਕੀਤਾ ਜਾਊਗਾ, ਯਾਦ ਰੱਖਿਓ, ਉਹਨਾਂ ਦੀਆਂ ਪੀਟੀ ਟੀਚਰ ਦੀਆਂ ਪੋਸਟਾਂ ਆਉਣਗੀਆਂ। ਤੁਹਾਨੂੰ ਦਿਖਾਈ ਦੇ ਰਿਹਾ, ਮੈਂ ਥੋੜਾ ਜ਼ੂਮ ਕਰ ਦਿੰਦਾ, ਠੀਕ ਹੈ, ਉਹਨਾਂ ਦੀਆਂ ਵੈਕੈਂਸੀਜ਼ ਆਉਣਗੀਆਂ, ਪਰ ਉਹ ਕਿਹਦੀਆਂ ਆਉਣਗੀਆਂ? ਇਹਦੇ ਵਿੱਚ ਬੀਪੀਐਡ ਨੂੰ ਐਡ ਜਿਹੜਾ ਹੈਗਾ ਨਹੀਂ ਕੀਤਾ ਗਿਆ। ਸੱਤ ਸੌ ਬਾਨਵੇਂ ਪੋਸਟਾਂ ਪੰਜਾਬ ਸੈਕਟਰੀਏਟ ਵੀਡੀਓ ਦੀਆਂ ਪੋਸਟਾਂ ਆਉਣਗੀਆਂ, ਛੇ ਸੌ ਛਿਆਲੀ ਅਸਿਸਟੈਂਟ ਪ੍ਰੋਫੈਸਰ, ਜਿਹਦੇ ਲਈ ਤੁਹਾਨੂੰ ਯੂਜੀਸੀ ਨੈਟ ਜਿਹੜਾ ਹੈਗਾ ਉਹ ਕੁਆਲੀਫਾਈ ਹੋਣਾ ਜ਼ਰੂਰੀ ਹੈ, ਤੇ ਇਸ ਤੋਂ ਇਲਾਵਾ ਅਲੱਗ-ਅਲੱਗ ਵਿਭਾਗਾਂ ਦੇ ਵਿੱਚ ਕਲਰਕ ਤੇ ਸੀਨੀਅਰ ਅਸਿਸਟੈਂਟਸ ਦੀਆਂ ਵੈਕੈਂਸੀਜ਼ ਵੀ ਆਉਣ ਵਾਲੀਆਂ। ਮਤਲਬ ਇਹ ਪੰਜਾਬ ਸਰਕਾਰ ਨੇ ਜਿਹੜਾ ਹੈਗਾ ਸਾਫ਼ ਕਰ ਦਿੱਤਾ ਹੈ ਕਿ ਹੁਣ ਵੈਕੈਂਸੀਜ਼ ਬਹੁਤ ਜਲਦ ਆਊਟ ਹੋਣਗੀਆਂ, ਠੀਕ ਹੈ। ਆਊਟ ਹੋਣਗੀਆਂ ਤਾਂ ਉਹਦੇ ਲਈ ਪ੍ਰੈਪਰੇਸ਼ਨ ਕਿਵੇਂ ਕਰਨੀ ਹੈ, ਉਹਦੇ ਲਈ ਤਿਆਰੀ ਕਿਵੇਂ ਕਰਨੀ ਹੈ, ਕਿਵੇਂ ਅਸੀਂ ਇਹਨਾਂ ਜੌਬਸ ਨੂੰ ਪ੍ਰਾਪਤ ਕਰ ਸਕਦੇ ਹਾਂ, ਭਾਵੇਂ ਤੁਸੀਂ ਅੱਜ ਤੋਂ ਸ਼ੁਰੂ ਕਰ ਰਹੇ ਹੋ ਜਾਂ ਕਾਫੀ ਦੇਰ ਦੇ ਪੜ੍ਹਾਈ ਨਾਲ ਜੁੜੇ ਹੋਏ ਹੋ। ਤਾਂ ਬੇਸਿਕ ਤੋਂ ਲੈ ਕੇ ਬੇਸਿਕ ਤੋਂ ਲੈ ਕੇ ਹਾਈ ਤੱਕ, ਬੇਸਿਕ ਤੋਂ ਲੈ ਕੇ ਹਾਈ ਲੈਵਲ ਤੱਕ ਤੁਹਾਨੂੰ ਪੋਸਟਾਂ, ਤੁਹਾਨੂੰ ਲੈਵਲ ਪੜ੍ਹਾਉਣ ਦਾ ਜ਼ਿੰਮੇਵਾਰੀ arora classes ਲੈਂਦੇ ਹੈ। ਤੇ ਉਹਦੇ ਲਈ ਸਪੈਸ਼ਲ ਤੁਹਾਡੇ ਲਈ ਇੱਕ ਸਪੈਸ਼ਲ ਬੈਚ ਜਿਹੜਾ ਹੈਗਾ ਲਾਂਚ ਹੋ ਚੁੱਕਾ ਹੈ, ਜਿਹੜਾ ਸ਼ੁਰੂ ਹੋਇਆ ਭਾਈ ਕਦੋਂ? ਸਤਾਰਾਂ ਸਤਾਰਾਂ ਮਾਰਚ ਤੋਂ ਸ਼ੁਰੂ ਹੋਇਆ। ਤਾਂ ਯਾਰ ਹੁਣ ਸੀਰੀਅਸ ਹੋ ਜਾਓ। ਦੇਖੋ, ਯਾਦ ਰੱਖਿਓ, ਇਹ ਜਿਹੜਾ ਬੈਚ ਹੈ ਤੁਹਾਨੂੰ ਤਿੰਨ ਹਜ਼ਾਰ ਰੁਪਏ ਦਾ, ਤਿੰਨ ਹਜ਼ਾਰ ਰੁਪਏ ਦਾ ਹੈ ਇਹ ਬੈਚ ਆਨਲਾਈਨ। ਪਰ ਜੇਕਰ ਤੁਸੀਂ ਇਹਦੇ ਉੱਪਰ ਕੋਡ ਲਗਾਓਗੇ, ਇਹਦੇ ਉੱਪਰ ਕੋਡ ਲਗਾਓਗੇ ਤਾਂ ਤੁਹਾਨੂੰ ਮੈਕਸਿਮਮ ਡਿਸਕਾਊਂਟ ਮਿਲੇਗਾ ਤੇ ਤੁਸੀਂ ਇਹ ਬੈਚ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਆਪਣਾ ਲੈ ਪਾਓਗੇ। ਆਫਲਾਈਨ ਆਫਲਾਈਨ ਰਜਿਸਟ੍ਰੇਸ਼ਨ ਕਰਾਓਗੇ, ਦੇਖੋ ਬੈਚ ਸ਼ੁਰੂ ਹੋ ਚੁੱਕਿਆ, ਰਜਿਸਟ੍ਰੇਸ਼ਨ ਕਰਾਓਗੇ ਤੁਹਾਨੂੰ ਜਿਹੜਾ ਹੈਗਾ ਹਜ਼ਾਰ ਰੁਪਏ ਦਾ ਲੈਸ ਮਿਲ ਜਾਏਗਾ। ਪਰ ਯਾਦ ਰੱਖਿਓ, ਕੂਪਨ ਕੋਡ ਏ ਸੀ ਸੱਤ ਸੌ ਬਿਆਲੀ ਹੋਣਾ ਚਾਹੀਦਾ ਪੰਜਾਬ ਪੁਲਿਸ ਕਾਂਸਟੇਬਲ। ਤੇ ਨਾਲ ਹੀ ਸਾਡਾ ਇੱਕ ਫਾਊਂਡੇਸ਼ਨ ਬੈਚ ਵੀ ਸ਼ੁਰੂ ਹੋਇਆ, ਤੁਸੀਂ ਉਹ ਫਾਊਂਡੇਸ਼ਨ ਬੈਚ ਵੀ ਲੈ ਸਕਦੇ ਹੋ ਤੇ ਉੱਥੇ ਉਹਦੇ ਉੱਪਰ ਵੀ ਉਹਦੇ ਉੱਪਰ ਵੀ ਜਿਹੜਾ ਹੈਗਾ ਕੂਪਨ ਕੋਡ ਲਗਾ ਸਕਦੇ ਹੋ। ਯਾਦ ਰੱਖਿਓ, ਜਿਹੜਾ ਸਾਡਾ ਫਾਊਂਡੇਸ਼ਨ ਬੈਚ ਹੈ, ਜਿਹੜਾ ਸਾਡਾ ਫਾਊਂਡੇਸ਼ਨ ਬੈਚ ਸ਼ੁਰੂ ਹੋਇਆ ਹੈ, ਉਹ ਵੀ ਸਤਾਰਾਂ ਤਰੀਕ ਤੋਂ ਹੀ ਸ਼ੁਰੂ ਹੋਇਆ ਹੈ। ਇਹ ਬੈਚ ਤੁਹਾਡਾ ਪਟਵਾਰੀ ਦੇ ਲਈ ਜਾਂ ਪੰਜਾਬ ਸਟੇਟ ਦੇ ਕਿਸੇ ਵੀ, ਪੰਜਾਬ ਪੁਲਿਸ ਦੇ ਲਈ, ਪਟਵਾਰੀ ਦੇ ਲਈ ਜਾਂ ਪੰਜਾਬ ਸਟੇਟ ਦੇ ਕਿਸੇ ਵੀ ਬੈਚ ਨੂੰ, ਜੋ ਤੁਸੀਂ ਕਿਸੇ ਵੀ ਜੌਬ ਨੂੰ ਜਿਹੜਾ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਉਹਦੇ ਵਿੱਚ ਤੁਹਾਡੇ ਲਈ foundation batch the best batch ਰਹਿਣ ਵਾਲਾ ਹੈ। ਤਾਂ ਜੋ ਵੀ ਬੱਚੇ arora classes ਤੇ ਭਰੋਸਾ ਕਰਦੇ ਨੇ, ਜੋ ਵੀ ਬੱਚੇ ਠੀਕ ਹੋ, ਜੋ ਵੀ ਬੱਚੇ arora classes ਨਾਲ ਜੁੜੇ ਹੋਏ ਨੇ, ਜੇ ਤੁਸੀਂ ਬੈਚ ਨਹੀਂ ਲੈ ਸਕਦੇ ਕੋਈ ਗੱਲ ਨਹੀਂ ਬਾਈ, ਤਾਂ arora classes bathinda ਲਿਖ ਕੇ, arora classes bathinda ਲਿਖ ਕੇ ਤੁਸੀਂ ਸਾਡਾ YouTube channel ਹੈ, YouTube channel ਹੈ, ਉਹਦੇ ਰਾਹੀਂ ਵੀ ਫ੍ਰੀ ਆਫ ਕੋਸਟ ਤੁਸੀਂ ਤਿਆਰੀ ਕਰ ਸਕਦੇ ਹੋ। ਡੇਲੀ ਸਵੇਰ ਤੋਂ ਲੈ ਕੇ ਰਾਤ ਤੱਕ ਉਹ ਲੈਕਚਰਸ ਚੱਲਦੇ ਰਹਿੰਦੇ ਆ, ਤੁਸੀਂ ਉਹਦੇ ਥਰੂ ਵੀ ਵਧੀਆ ਤਿਆਰੀ ਕਰੋਗੇ। ਤੇ ਯਾਦ ਰੱਖਿਓ, ਸਾਡੀ YouTube classes ਤੇ ਸਾਡੀ ਨਾਰਮਲ ਕਲਾਸਿਸ ਦੇ ਵਿੱਚ ਕੰਟੈਂਟ ਡਿਫਰੈਂਸ ਨਹੀਂ ਹੁੰਦਾ। ਬੱਚਿਆਂ ਨੂੰ ਨਾ ਕਈ ਵਾਰ ਇਹ ਲੱਗਦਾ ਹੈ ਕਿ YouTube classes ਦੇ ਵਿੱਚ ਨਾ ਅਕੈਡਮੀਜ਼ ਵਧੀਆ ਕੰਟੈਂਟ ਨਹੀਂ ਦਿੰਦੀਆਂ ਤੇ ਨਾਰਮਲ ਕਲਾਸਿਸ ਦੇ ਵਿੱਚ ਅਕੈਡਮੀਜ਼ ਵਧੀਆ ਕੰਟੈਂਟ ਪ੍ਰੋਵਾਈਡ ਕਰਦੀਆਂ। ਤਾਂ arora classes ਐਜੇ ਕੁਝ ਵੀ ਨਹੀਂ ਕਹਿੰਦਾ, ਵਧੀਆ ਕੰਟੈਂਟ YouTube ਤੇ ਵੀ ਪ੍ਰੋਵਾਈਡ ਕੀਤਾ ਜਾਂਦਾ ਉਹਨਾਂ ਸਾਰੇ ਬੱਚਿਆਂ ਦੇ ਲਈ ਜਿਹੜੇ ਬੱਚੇ ਬੈਚ ਪਰਚੇਜ਼ ਨਹੀਂ ਕਰ ਸਕਦੇ, ਤੇ ਜਿਹੜੇ ਪਰਚੇਜ਼ ਕਰ ਸਕਦੇ ਨੇ ਉਹਨਾਂ ਦੇ ਲਈ ਸਪੈਸ਼ਲ ਅਸੀਂ ਬੈਚ ਵੀ ਲਾਂਚ ਕੀਤਾ ਹੋਇਆ। ਠੀਕ, ਤਾਂ ਇਸ ਚੀਜ਼ ਲਈ ਜੁੜੋ। ਦੂਸਰੀ ਗੱਲ, ਤੁਹਾਡੇ ਲਈ ਇੱਕ ਟੈਲੀਗ੍ਰਾਮ ਚੈਨਲ ਬਣਾਇਆ ਭਾਈ, ਰੋਜ਼ਾਨਾ ਅਭਿਆਸ। ਤੁਹਾਡੇ ਲਈ ਇੱਕ ਟੈਲੀਗ੍ਰਾਮ ਚੈਨਲ ਬਣਾਇਆ ਹੈ ਐਮਸੀਕਿਊਜ਼ ਦੇ ਲਈ, ਐਮਸੀਕਿਊਜ਼ ਦੇ ਲਈ ਇੱਕ ਟੈਲੀਗ੍ਰਾਮ ਚੈਨਲ ਬਣਾਇਆ ਗਿਆ, ਰੋਜ਼ਾਨਾ ਅਭਿਆਸ। ਟੈਲੀਗ੍ਰਾਮ ਚੈਨਲ ਦਾ ਸਪੈਲਿੰਗ ਦੇਖ ਲਓ, ਸਪੇਸ ਨਹੀਂ ਪਾਣੀ, ਰੋਜ਼ਾਨਾ ਅਭਿਆਸ। ਇਹਦੇ ਵਿੱਚ ਡੇਲੀ ਦੇ ਐਮਸੀਕਿਊ ਪੈ ਰਹੇ, ਲਗਭਗ ਦੋ ਹਜ਼ਾਰ ਐਮਸੀਕਿਊ ਅਪਲੋਡ ਹੋ ਚੁੱਕੇ ਆ, ਲੋ ਲੈਵਲ ਤੋਂ ਲੈ ਕੇ ਹਾਈ ਲੈਵਲ ਤੱਕ ਹਰ ਇੱਕ ਐਗਜ਼ਾਮ, ਭਾਵੇਂ ਤੂੰ ਸਟੇਟ ਐਗਜ਼ਾਮ ਹੋਵੇ, ਭਾਵੇਂ ਟੀਚਿੰਗ ਵਿੰਗ ਦਾ ਹੋਵੇ, ਪੀਐਸਪੀਸੀਐਲ ਦਾ ਹੋਵੇ, ਪੀਸੀਐਸ ਦਾ ਹੋਵੇ, ਯੂਪੀਐਸਸੀ ਹੋਵੇ, ਹਰ ਤਰ੍ਹਾਂ ਦੇ ਕੁਐਸਚਨਸ ਇਹਦੇ ਵਿੱਚ ਜਿਹੜੇ ਹੈਗੇ ਅਪਲੋਡ ਮਿਲਣਗੇ ਤੁਹਾਨੂੰ, ਤਾਂ ਉਹ ਲਗਾ ਸਕਦੇ ਹੋ ਬਿਲਕੁਲ ਆਪਣੀ ਪ੍ਰੈਕਟਿਸ ਨੂੰ ਚੈੱਕ ਕਰਨ ਦੇ ਲਈ। ਹੁਣ ਜੇ ਤੁਹਾਡਾ ਮਨ ਕਰ ਰਿਹਾ, ਤੁਹਾਨੂੰ ਲੱਗ ਰਿਹਾ ਕਿ ਨਹੀਂ ਯਾਰ, ਆਸ਼ਿਮ ਸਰ ਕੇ ਸਹੀ ਕਹਿ ਰਿਹਾ ਹੈ, ਆਸ਼ਿਮ ਸਰ ਕਹਿ ਰਿਹਾ ਹੈ ਕਿ ਤੁਹਾਨੂੰ ਬੈਚ ਮਿਲ ਜਾਣਗੇ, ਬੈਚ ਲੈਣਾ ਚਾਹੀਦਾ, ਤਾਂ ਬੈਚ ਲੈਣਾ ਕਿਵੇਂ ਹੈ? ਠੀਕ ਹੈ, ਬੱਚਿਆਂ ਨੂੰ ਹੁਣ ਨਾ ਬੈਚ ਨੂੰ ਪਰਚੇਜ਼ ਕਰਨ ਦਾ ਤਰੀਕਾ ਨਹੀਂ ਪਤਾ ਲੱਗਦਾ, ਤਾਂ ਦੇਖੋ ਬੈਚ ਕਿਵੇਂ ਪਰਚੇਜ਼ ਕਰਨਾ ਹੈ। ਪਹਿਲਾਂ ਕਰਨੀ ਹੈ arora classes ਐਪ। ਠੀਕ ਹੈ, ਇਸ ਤਰ੍ਹਾਂ ਇਹਦੇ ਨੰਬਰ ਰਜਿਸਟਰ ਕਰੋਗੇ, ਤੁਹਾਡੇ ਕੋਲ ਇੱਕ ਇਸ ਤਰ੍ਹਾਂ ਦਾ ਪੇਜ ਖੁੱਲ ਜਾਏਗਾ। ਠੀਕ ਹੈ, ਮੈਂ ਜ਼ੂਮ ਕਰ ਦੇਣਾ ਭਾਈ ਪੇਜ ਨੂੰ, ਦੇਖ ਲਓ, ਇਸ ਤਰ੍ਹਾਂ ਦਾ ਇੱਕ ਪੇਜ ਖੁੱਲ ਜਾਏਗਾ। ਤੁਸੀਂ ਕਿੱਥੇ ਜਾਣਾ ਹੈ? ਕੋਰਸ ਬਟਨ ਤੇ, ਕਿਸੇ ਨੂੰ ਕਾਲ ਨਹੀਂ ਕਰਨੀ। ਠੀਕ ਹੈ, ਜਾਂ ਤਾਂ ਮੈਸੇਜ ਕਰਨਾ ਹੈ ਮੇਰੇ ਟੈਲੀਗ੍ਰਾਮ ਚੈਨਲ ਜਿਹਦਾ ਨਾਮ ਕੀ ਹੈ, ਸਾਈਕੋਲੋਜੀ, ਮੈਂ ਇਹਦੇ ਵਿੱਚ ਚੈਟ ਓਪਨ ਕੀਤੀ ਹੋਈ ਹੈ ਵਿਦ ਆਸ਼ਿਮ ਸਰ। ਠੀਕ ਹੈ, ਤਾਂ ਇੱਥੇ ਲਿਖਣਾ ਹੈ ਫਾਊਂਡੇਸ਼ਨ, ਫਾਊਂਡੇਸ਼ਨ ਬੈਚ, ਜਾਂ ਇੱਥੇ ਤੁਸੀਂ ਲਿਖ ਸਕਦੇ ਹੋ ਸਤਾਰਾਂ ਮਾਰਚ, ਸਤਾਰਾਂ ਮਾਰਚ ਲਿਖਣਾ, ਤੁਹਾਡੇ ਕੋਲ ਇੱਥੇ ਇੱਕ ਬੈਚ ਆ ਜਾਏਗਾ। ਜੇ ਪੰਜਾਬ ਕਾਂਸਟੇਬਲ ਲੈਣਾ ਤਾਂ ਕਾਂਸਟੇਬਲ ਬੈਚ ਵੀ ਲੈ ਸਕਦੇ ਹੋ। ਇਹਨੂੰ ਕਲਿੱਕ ਕਰਨਾ ਹੈ, ਐਂਡ ਤੱਕ ਸਕਰੋਲ ਕਰਨਾ ਹੈ। ਸਕਰੋਲ ਕਰਨ ਤੋਂ ਬਾਅਦ ਜਿਹੜਾ ਹੈਗਾ ਤੁਹਾਡੇ ਕੋਲ ਇੱਕ ਇਸ ਤਰ੍ਹਾਂ ਦਾ ਪੇਜ ਆ ਜਾਏਗਾ। ਐਂਡ ਤੱਕ ਸਕਰੋਲ ਕਰਨ ਤੋਂ ਬਾਅਦ ਉੱਥੇ ਲਿਖਿਆ ਹੋਏਗਾ have a coupon code, ਤੇ ਕੂਪਨ ਕੋਡ ਮਿੱਤਰਾਂ ਦਾ ਨਾਮ ਏ ਸੀ ਸੱਤ ਸੌ ਬਿਆਲੀ। ਹਰ ਤਰ੍ਹਾਂ ਦੀ ਇਨਫੋਰਮੇਸ਼ਨ, ਮੈਕਸਿਮਮ ਡਿਸਕਾਊਂਟ ਤੇ ਟਾਈਮ ਟੂ ਟਾਈਮ ਜਿਹੜਾ ਹੈਗਾ ਤੁਹਾਡੇ ਤੋਂ ਪੁੱਛਣ ਦੇ ਲਈ ਕਿ ਕੋਈ ਦਿੱਕਤ ਤਾਂ ਨਹੀਂ ਆ ਰਹੀ, ਹਰ ਤਰ੍ਹਾਂ ਦੀ ਦਿੱਕਤ ਨੂੰ ਸੋਲਵ ਕਰਾਉਣ ਦੇ ਲਈ ਇਸ ਕੋਡ ਦੇ ਤੁਸੀਂ ਕੋਡ ਰਾਹੀਂ ਬੈਚ ਲੈ ਸਕਦੇ ਹੋ। ਜੇਕਰ ਤੁਸੀਂ ਆਈਫੋਨ ਯੂਜ਼ਰਸ ਹੋ ਤਾਂ ਆਈਫੋਨ ਯੂਜ਼ਰਸ ਨੇ arora classes ਐਪ ਨਹੀਂ ਡਾਊਨਲੋਡ ਕਰਨੀ, ਉਹਨਾਂ ਨੇ ਕਿਹੜੀ ਕਰਨੀ ਹੈ? ਮਾਈ ਇੰਸਟੀਚਿਊਟ, ਉਹਨਾਂ ਲਈ ਸਪੈਸ਼ਲ ਹੈ, ਠੀਕ ਹੈ ਨਾ, ਅਮੀਰ ਲੋਕਾਂ ਲਈ ਸਪੈਸ਼ਲ ਹੈ। ਮਾਈ ਇੰਸਟੀਚਿਊਟ ਐਪ ਡਾਊਨਲੋਡ ਕਰਨੀ ਹੈ। ਮਾਈ ਇੰਸਟੀਚਿਊਟ ਤੁਹਾਡੇ ਤੋਂ ਇੱਕ O R G code ਮੰਗੇਗਾ ਤੇ ਉਹ O R G code ਕੀ ਭਰਨਾ ਹੈ? A R C। O R G code ਭਰ ਕੇ ਵੈਰੀਫਾਈ ਕਰੋਗੇ, ਸੇਮ ਕੋਰਸ ਬਟਨ ਆਏਗਾ। ਕੋਰਸ ਤੇ ਜਾ ਕੇ ਸਰਚ ਕਰਿਓ ਆਪਣਾ ਫੇਵਰਟ ਬੈਚ, ਜੋ ਵੀ ਤੁਸੀਂ ਬੈਚ ਲੈਣਾ ਹੈ, ਕਲਿੱਕ ਕਰਕੇ ਐਂਡ ਤੇ ਸਕਰੋਲ ਕਰਕੇ have a coupon code ਲਗਾਈਓ। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਹੋਰ ਚਾਹੀਦੀ ਹੋਵੇ ਤਾਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਪਰ ਕਹਿਣਾ ਕੀ ਹੈ ਕਿ ਸਰ ਕੋਡ ਅਸੀਂ ਏ ਸੀ ਸੱਤ ਸੌ ਬਿਆਲੀ ਲਾਵਾਂਗੇ, ਸਾਨੂੰ ਕੋਡ ਦਾ ਪਤਾ ਹੈ ਮੈਡਮ, ਸਾਨੂੰ ਕੋਡ ਨਾ ਦੱਸੋ, ਕੋਡ ਸਾਨੂੰ ਪਤਾ ਹੈ, ਬਸ ਸਾਨੂੰ ਇਹ ਦੱਸ ਦਿਓ ਸਾਡਾ ਪ੍ਰੋਸੈਸ ਕੀ ਹੈ, ਪ੍ਰੋਸੈਸ ਪੁੱਛਣਾ ਹੈ। ਤੇ ਇਸ ਤੋਂ ਇਲਾਵਾ ਟੈਲੀਗ੍ਰਾਮ ਜ਼ਰੂਰ ਜੁਆਇਨ ਕਰ ਲਿਓ, ਜਿਹਦਾ ਨਾਮ ਕੀ ਹੈ? ਜਿਹਦਾ ਨਾਮ ਹੈ ਸਾਈਕੋਲੋਜੀ ਵਿਦ ਆਸ਼ਿਮ ਸਰ।
Psychology with Ashim Sir. ਇਹਨੂੰ ਫਟਾਫਟ ਜੁਆਇਨ ਕਰ ਲਿਓ ਤਾਂ ਕਿ ਤੁਹਾਨੂੰ ਹਰ ਤਰ੍ਹਾਂ ਦੀ ਅਪਡੇਸ਼ਨ ਟਾਈਮ ਟੂ ਟਾਈਮ ਮਿਲਦੀ ਰਹੇ। ਉਮੀਦ ਹੈ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋਗੇ। ਧੰਨਵਾਦ।